ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਕਣਕ ਲੈ ਕੇ ਆਇਆ ਮੰਡੀ 'ਚ, ਨਿਬੜ ਗਿਆ ਹੁਣ ਤਾਂ ਲਗਭਗ ਸਾਰਾ, ਕੋਈ ਮਾੜਾ ਮੋਟਾ ਰਹਿੰਦਾ ਜਿਹਨੇ ਢੋਲ ਢੂਲ ਭਰ ਕੇ ਵੱਧ ਬੁੱਝ ਜਾਂਦੀ ਹੈ ਤੇ ਜਾਂ ਕਈ ਲੋਕ ਬਾਅਦ ਵਿੱਚ ਗੇਰਦੇ ਹੁੰਦੇ ਆ। ਪਹਿਲਾਂ ਭੀੜ ਬਹੁਤ ਸੀਗੀ ਨਾ, ਹਲੇ ਚੱਕਣ ਤੇ ਰਹਿੰਦਾ, ਐਂ ਲਾਈਆਂ ਪਈਆਂ ਢਾਂਗਾਂ। ਆਹ ਦੇਖੋ ਹੁਣ ਆਪਣੇ ਢੋਲ ਫੁੱਲ ਹੋ ਕੇ 6 ਢੋਲ ਆਹ ਬਚ ਗਈ ਤੀ, ਪੱਖਾ ਲੱਗਿਆ ਹੋਇਆ ਇਹਨੂੰ। ਟੈਂਪੂ ਦਾ ਦੇਖੋ ਕਿੰਨਾ ਨਜ਼ਾਰਾ, ਨਾਲੇ ਤੇਲ ਘੱਟ ਖਾਂਦਾ। ਬਾ ਹੁਣ ਮੈਂ ਲੱਦ ਲਿਆ ਆ, ਆਹ ਮਿੰਟ 'ਚ ਇੱਥੇ ਦੇ ਕੇ ਇਹਨਾਂ ਨੂੰ, ਨਾਲੇ ਹਿਸਾਬ ਕਰ ਜਾਂਗੇ ਆੜ੍ਹਤੀ ਨਾਲ ਤੇ ਨਾਲੇ ਆਪਣੀ ਕਣਕ ਤੁਲ ਜੂਗੀ ਜਿਹੜੀ ਬਚ ਗਈ, ਨਾਲੇ ਜਾਂਦੇ ਹੋਏ ਤੇਲ ਦੇ ਢੋਲ ਲੈ ਜਾਂਗੇ ਭਰਾ ਕੇ। ਫਾਇਦਾ ਹੁੰਦਾ ਇਹ ਚੀਜ਼ਾਂ ਦਾ। ਕਈ ਬੰਦੇ ਤਾਂ ਸ਼ਰਮ ਮੰਨਦੇ ਆ ਇਹਨੂੰ ਚਲਾਉਣ 'ਚ ਵੀ। ਕਈ ਪਹਿਲਾਂ ਸਾਡੇ ਬੱਚੇ ਵੀ ਕਹਿੰਦੇ ਟੈਂਪੂ 'ਚ ਨਹੀਂ ਜਾਣਾ, ਚਲੋ ਹੁਣ ਜਿਵੇਂ ਜਿਵੇਂ ਵੱਡੇ ਹੋਈ ਜਾਂਦੇ ਆ ਉਹਨਾਂ ਨੂੰ ਪਤਾ ਲੱਗਦਾ ਵੀ ਇਹਦੀ ਕਿਆ ਅਹਿਮੀਅਤ ਹੈ। ਬਹੁਤ ਪੂਰਾ ਕੰਮ ਲੈਂਦੇ ਆਪਾਂ ਇਹ ਤੋਂ ਡੇਲੀ। ਦੇਖ ਲਓ ਜੇ ਖੇਤਾਂ ਖੂਤਾਂ 'ਚ ਹੁਣ ਜਿਵੇਂ ਟਰਾਲੀਆਂ ਨਹੀਂ ਸੀਗੀਆਂ ਵਿਹਲੀਆਂ, ਬਰਸੀਨ ਇਹਦੇ 'ਤੇ ਆਉਂਦਾ ਰਿਹਾ। ਬਾਕੀ ਹੋਰ ਛੋਟੇ ਮੋਟੇ ਕੰਮ ਰਹਿੰਦੇ। ਤੇਲ ਬਹੁਤ ਘੱਟ ਖਾਂਦਾ ਇਹ, ਬਹੁਤ ਐਵਰੇਜ ਆ, ਜਾਨ ਵੀ ਬਹੁਤ ਆਈ ਜੀ ਗੱਲ ਨਹੀਂ। ਇਹਦੇ 'ਚ 15 16 ਅੱਧ 17 ਤੱਕ ਕੁਆਂਟਲ ਤੱਕ ਮਾਲ ਪਾਉਂਦੇ ਰਹਿੰਦੇ ਆਪਾਂ, ਕਦੇ ਜੋਕਿਆ ਤਾਂ ਹੈ ਨਹੀਂ। ਹੁਣ ਜਿਵੇਂ ਪਹਿਲਾਂ ਗੋਭੀ ਦਾ ਪੱਤਾ ਆਉਂਦਾ ਹੁੰਦਾ ਤਾਂ ਪਸ਼ੂਆਂ ਵਾਸਤੇ, ਤਾਂ ਉੱਪਰ ਤੱਕ ਭਰ ਕੇ ਲਿਆਉਂਦੇ ਤੇ ਦਬਦਾ ਨਹੀਂ ਹੈ। ਹੁਣ ਵੀ ਹੋਊਗਾ ਇਹਦੇ 'ਚ 16 17 ਕੁਆਂਟਲ ਮਾਲ ਆਰਾਮ ਨਾਲ। ਚਲੋ ਠੀਕ ਹੈ ਜੀ, ਕਰਾਈਏ ਤੁਲਾਈ, ਦੇਖੀਏ ਕਿੰਨੀ ਕੁ ਹੁੰਦੀ ਹੈ। ਓਕੇ ਜੀ।